ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੇ ਸਰੋਤਿਆਂ ਨੂੰ ਮੈਂ ਮੁਨੀਸ਼ ਧੀਰ ਆਪਣੇ ਨੌਰੇ ਰਾਮ ਧੀਰ ਪਰਿਵਾਰ ਵੱਲੋਂ ਔਰ ਬੀਇੰਗ ਭਾਰਤੀ ਜਨਤਾ ਪਾਰਟੀ ਜਲੰਧਰ ਦਿਹਾਤੀ ਦਾ ਪ੍ਰਧਾਨ ਹੋਣ ਦੇ ਨਾਤੇ ਸਭ ਨੂੰ ਦੀਵਾਲੀ ਦੀਆਂ, ਧਨਤੇਰਸ ਦੀਆਂ, ਸ਼੍ਰੀ ਗੁਰਪੁਰਬ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਔਰ ਮਾਤਾ ਰਾਣੀ ਅੱਗੇ, ਪ੍ਰਭੂ ਸ਼੍ਰੀ ਰਾਮ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਲਈ, ਤੁਹਾਡੇ ਪਰਿਵਾਰਾਂ ਲਈ, ਸਾਰਿਆਂ ਲਈ ਦੀਵਾਲੀ ਹੈ ਜੋ ਤਿਉਹਾਰ ਆ ਰਹੇ ਹੈ ਸਾਰੇ ਬੜੇ ਸੁਖਮਈ ਹੋਣ, ਸ਼ਾਂਤੀਮਈ ਹੋਣ ਔਰ ਸਾਰੇ ਸੇਫ ਦੀਵਾਲੀ ਮਨਾਓ। ਮੈਂ ਜ਼ਰੂਰ ਇਹ ਗੱਲ ਨਾਲ ਇਹਦੇ ਕੋਲ ਜੋੜੂੰਗਾ ਕਿ ਇਸ ਵੇਲੇ ਦਾ ਜਿਹੜਾ ਮਾਹੌਲ ਚੱਲ ਰਿਹਾ ਮਾਰਕੀਟ ਦਾ, ਕਿ ਆਪਾਂ ਨੂੰ ਸਭ ਨੂੰ ਆਪਣੇ ਪੈਸੇ ਦੀ ਸਦਉਪਯੋਗ ਕਰਨਾ ਚਾਹੀਦਾ, ਓਨਾ ਕੁ ਵਰਤੀਏ ਜਿੰਨਾ ਕੁ ਅਸੀਂ ਆਪਣੀ ਲੋੜ ਮੁਤਾਬਕ ਹੋਵੇ। ਗ੍ਰੀਨ ਦੀਵਾਲੀ ਮਨਾਓ ਤਾਂ ਕਿ ਆਪਣਾ ਸ਼ਗਨ ਵੀ ਹੋ ਜਾਏ ਔਰ ਆਪਣਾ ਇੰਨਾ ਪੋਲਿਊਸ਼ਨ ਵੀ ਨਾ ਹੋਏ। ਸੋ ਮੇਰਾ ਇਹ ਐਨਵਾਇਰਮੈਂਟ ਲਈ, ਹੈਲਦੀ ਲਈ ਆਪਾਂ ਰਵਾਂਗੇ ਤਾਂ ਆਪਣੇ ਬੱਚਿਆਂ ਲਈ ਵੀ ਅੱਛਾ, ਆਪਣੇ ਪਰਿਵਾਰਾਂ ਲਈ ਵੀ ਅੱਛਾ, ਬਜ਼ੁਰਗਾਂ ਲਈ ਵੀ ਖਾਸ ਕਰਕੇ ਬਹੁਤ ਵਧੀਆ ਚੀਜ਼ ਹੈ ਕਿ ਜੇ ਅਸੀਂ ਘੱਟ ਤੋਂ ਘੱਟ ਪੋਲਿਊਸ਼ਨ ਵੱਲ ਨੂੰ ਜਾਵਾਂਗੇ। ਦੇਖੋ, ਸ਼ਗਨ ਤਾਂ ਸਾਰੇ ਕਰਨੇ ਹੁੰਦੇ ਆ, ਸ਼ਗਨ ਵੀ ਕਰੀਏ, ਪੋਲਿਊਸ਼ਨ ਫ੍ਰੀ ਵੀ ਰਹੀਏ। ਸੋ ਸਭ ਨੂੰ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਐਨਵਾਇਰਮੈਂਟ ਦਾ ਖਿਆਲ ਰੱਖਦੇ ਹੋਏ ਆਪਣਾ ਸ਼ਗਨ ਵਿਹਾਰ ਕਰੋ, ਸੇਫ ਦੀਵਾਲੀ ਮਨਾਓ, ਸੇਫ ਤਿਉਹਾਰਾਂ ਦਾ ਇੰਜੋਇਮੈਂਟ ਲਓ ਔਰ ਆਪ ਨੂੰ, ਆਪਣੇ ਐਨਵਾਇਰਮੈਂਟ ਨੂੰ, ਆਪਣੇ ਪਰਿਵਾਰਾਂ ਨੂੰ ਸੇਫ ਰੱਖੋ ਔਰ ਆਪਣੇ ਪੈਸੇ ਦੀ ਦੁਰਵਰਤੋਂ ਬਿਲਕੁਲ ਨਾ ਕਰੋ। ਸੋਚ ਸਮਝ ਕੇ ਪੈਸੇ ਨੂੰ ਵਰਤੋ ਤਾਂ ਕਿ ਜਿਹੜਾ ਇਹ ਮਾਹੌਲ ਚੱਲ ਰਿਹਾ ਇਸ ਵੇਲੇ ਬਾਜ਼ਾਰ ਦਾ, ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਰੋਜ਼ ਸੋਨਾ ਚਾਂਦੀ ਕਾਫੀ ਤੇਜ਼ ਹੋ ਰਿਹਾ, ਤੇ ਉਹਨੂੰ ਸਹੀ ਤਰੀਕੇ 'ਚ ਇਸਤੇਮਾਲ ਕਰਨ ਦੇ ਲਈ ਪ੍ਰੋਪਰ ਬਿੱਲ ਦੇ ਨਾਲ ਸਮਾਨ ਲਓ, ਹਰ ਜਗ੍ਹਾ ਤੋਂ ਕੋਈ ਵੀ ਲਓ। ਤੇ ਇੱਕ ਹੋਰ ਵੱਡਾ ਮੈਸੇਜ ਜਿਹੜਾ ਕਿ ਆਪਣੇ ਬਾਜ਼ਾਰਾਂ ਦੇ ਵਿੱਚ ਆ ਕੇ ਉਹਦੀ ਰੌਣਕ ਵਧਾਓ, ਆਨਲਾਈਨ ਵੱਲ ਧਿਆਨ ਘੱਟ ਦੇ ਕੇ ਬਾਜ਼ਾਰ ਦੇ ਵਿੱਚ ਜਾਓ, ਬਾਜ਼ਾਰਾਂ ਦੀ ਰੌਣਕ ਵਧੇ। ਤੁਸੀਂ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਭਰਾ, ਉਹਨਾਂ ਦਾ ਸਹਿਯੋਗ ਕਰੋ ਤਾਂ ਕਿ ਜਿਹੜੇ ਬਾਜ਼ਾਰ ਦੇ ਵਿੱਚ ਸਮਾਨ ਲੈ ਕੇ ਬੈਠੇ ਆ, ਉਹ ਵੀ ਤੁਹਾਡੇ ਸਾਡੀ ਕਿਸੇ ਉਮੀਦ ਤੇ ਬੈਠੇ ਆ। ਸੋ ਆਪਾਂ ਉਹਨਾਂ ਦੀ ਉਮੀਦਾਂ ਤੇ ਵੀ ਖਰੇ ਉਤਰੀਏ, ਉਹਨਾਂ ਦੀ ਵੀ ਦੀਵਾਲੀ ਵਧੀਆ ਰਹੇ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।